Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ ਮਧਸੂਦਨ ਦਾਮੋਦਰ ਸੁਆਮੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਇੱਕ ਦਿਨ ਗੁਰੂ ਕੇ ਬਾਗ ਮੰਜੀ ਸਾਹਿਬ ਵਾਲੇ ਸਥਾਨ ਤੇ ਬਿਰਾਜਮਾਨ ਸਨ ਅਤੇ ਅਨੇਕਾਂ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰ ਕਰਕੇ ਨਿਹਾਲ ਹੋ ਰਹੀਆਂ ਸਨ। ਤਦੋਂ ਸੰਗਤਾਂ ਦੀ ਪ੍ਰੇਰਨਾ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰਾਂ ਦੇ ਪਾਸ ਆ ਕਰਕੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਜਿਵੇਂ ਸ਼ਿਵ ਪੁਰਾਣ ਵਿੱਚ ਸ਼ਿਵ ਅਸਤੋਤਰ, ਬ੍ਰਹਮ ਪੁਰਾਣ ਵਿੱਚ ਬ੍ਰਹਮ ਅਸਤੋਤਰ ਅਤੇ ਵਿਸ਼ਨ ਪੁਰਾਣ ਵਿੱਚ ਵਿਸ਼ਨ ਅਸਤੋਤਰ ਆਉਂਦੇ ਹਨ, ਇਉਂ ਸੰਸਾਰ ਵਿੱਚ ਈਸ਼ਰ ਦੇ ਨਾਮਾਂ ਦੇ ਸਹੰਸਰਨਾਮੇ ਬਣੇ ਹੋਏ ਹਨ। ਜਿਵੇਂ ਆਪ ਜੀ ਸਮੱਗਰ ਬਾਣੀ ਹੀ ਨਾਮ ਰੂਪ ਰਚ ਰਹੇ ਹੋ, ਉਵੇਂ ਇੱਕ ਐਸਾ ਵੀ ਸ਼ਬਦ ਉਚਾਰਨ ਕਰੋ ਜਿਸ ਵਿੱਚ ਸ਼ੇਸ਼ਨਾਗ ਆਦਿਕਾਂ ਦੇ ਦੁਆਰਾ ਈਸ਼ਰ ਦੇ ਲਏ ਗਏ ਸਮੱਗਰ ਨਾਮਾਂ ਦਾ ਚਿੰਤਨ ਹੋ ਸਕੇ, ਜਿਸ ਦੇ ਪੜ੍ਹਨ ਸੁਣਨ ਨਾਲ ਸਰਗੁਣ ਤੇ ਨਿਰਗੁਣ ਸਰੂਪ ਦੇ ਨਾਮਾਂ ਦਾ ਬੋਧ ਹੋ ਸਕੇ। ਤਦੋਂ ਸਤਿਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਪ੍ਰਾਰਥਨਾ ਸੁਣ ਕੇ ਪਰਮੇਸ਼ਰ ਦੇ ਨਿਰਗੁਣ ਸਰਗੁਣ ਸਰੂਪ ਦੇ ਕਿਰਤਮ ਨਾਮਾਂ ਬਾਰੇ ਕਥਨ ਕਰਕੇ ਅਤੇ ਫੇਰ ਸਤਿਨਾਮ ਦੱਸਦੇ ਹੋਏ ਇਹ ਸ਼ਬਦ ਉਚਾਰਨ ਕਰਦੇ ਆ। ਸੋ ਨੋਟ ਹੈ ਕਿ ਗੁਰਸਿੱਖ ਸੰਗਤਾਂ ਵਿੱਚ ਇਸ ਸ਼ਬਦ ਦਾ ਨਾਮ ਸਹੰਸਰਨਾਮਾ ਕਰਕੇ ਪ੍ਰਚਲਿਤ ਹੈ। ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ ਮਧਸੂਦਨ ਦਾਮੋਦਰ ਸੁਆਮੀ। ਹੇ ਅਚੁੱਤ ਅਗਿੜ ਆਪ ਦੀ ਪਦਵੀ ਉੱਪਰੋਂ ਗਿਰਨ ਤੋਂ ਰਹਿਤ ਪ੍ਰਭੂ, ਤੂੰ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਸਰੂਪ ਹੈ। ਤੂੰ ਹੀ ਪਰਮ ਈਸ਼ਰ, ਪਰਮ ਵੱਡਾ ਈਸ਼ਰ ਈਸ਼ਵਰ ਹੈ। ਭਾਵ ਵੇਦਾਂਤੀਆਂ ਅਨੁਸਾਰ ਮੰਨੇ ਵਿਸ਼ਨੂੰ, ਗਣੇਸ਼, ਸ਼ਿਵ, ਸ਼ਕਤੀ ਤੇ ਸੂਰਜ, ਇਹ ਪੰਜ ਈਸ਼ਰ ਕਾਰਜ ਰੂਪ ਹਨ ਅਤੇ ਤੂੰ ਕਾਰਨ ਰੂਪ ਹੈ। ਤੂੰ ਹੀ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਹੈ। ਤੂੰ ਮਦ, ਮਧੂ ਤੇ ਕੈਟਬ ਨਾਮ ਦੈਂਤਾਂ ਨੂੰ ਸੂਦਨ ਕੱਟਣ ਮਾਰਨ ਵਾਲਾ ਹੈ। ਤੂੰ ਹੀ ਦਾਮ ਉਦਰ, ਦਾਮੋਦਰ ਤੋਂ ਭਾਵ ਉਦਰ ਪੇਟ ਨਾਲ ਦਾਮ ਰੱਸੀ ਬੰਨ੍ਹਣ ਵਾਲਾ ਕ੍ਰਿਸ਼ਨ ਰੂਪ ਹੈ। ਤੂੰ ਹੀ ਸਭ ਦਾ ਸੁਆਮੀ ਮਾਲਕ ਹੈ।
ਰਿਖੀ ਕੇਸ ਗੋਵਰਧਨ ਧਾਰੀ, ਮੁਰਲੀ ਮਨੋਹਰ ਹਰ ਰੰਗਾ। ਹੇ ਪ੍ਰਭੂ, ਤੂੰ ਹੀ ਰਿਖੀਆਂ ਦਾ ਈਸ਼ਵਰ ਹੈ। ਰਿਖੀ ਕੇਸ ਭਾਵ ਰਖੀਕ ਇੰਦਰੀਆਂ ਦਾ ਏਸ ਈਸ਼ਵਰ ਭਾਵ ਚੇਸ਼ਟਾ ਕਰਾਉਣ ਵਾਲਾ ਚੇਤਨ ਸਰੂਪ ਹੈ। ਤੂੰ ਹੀ ਗੋਵਰਧਨ ਧਾਰੀ, ਗੋਵਰਧਨ ਪਰਬਤ ਨੂੰ ਆਪਣੀ ਉਂਗਲ ਤੇ ਧਾਰਨ ਵਾਲਾ ਹੈ, ਭਾਵ ਚੁੱਕਣ ਵਾਲਾ ਹੈ। ਹੇ ਮਨੋਹਰ, ਨਿਰਗੁਣ ਸਰੂਪ ਵਿੱਚ ਚੇਤਨ ਸੱਤਾ ਰੂਪੀ ਮੁਰਲੀ ਵਜਾਉਣ ਵਾਲਾ ਹੈ, ਮਨਾਂ ਨੂੰ ਆਕਰਖਣ ਸ਼ਕਤੀ ਨਾਲ ਹਰਨ ਵਾਲਾ ਹੈ ਅਤੇ ਹਰੇਕ ਰੰਗਾਂ ਰੂਪਾਂ ਆਕਾਰਾਂ ਨੂੰ ਧਾਰਨ ਵਾਲਾ ਹੈ। ਮੋਹਨ ਮਾਧਵ ਕ੍ਰਿਸ਼ਨ ਮੁਰਾਰੇ, ਜਗਦੀਸ਼ਰ ਹਰ ਜੀਉ ਅਸੁਰ ਸੰਘਾਰੇ। ਹੇ ਪ੍ਰਭੂ, ਤੂੰ ਮੋਹਨ ਮੋਹ ਲੈਣ ਵਾਲਾ ਹੈ ਵਾ ਸੰਤਾਂ ਦੇ ਮੋਹ ਮੋਹ ਨੂੰ ਹਨ ਨਾਸ਼ ਕਰਨ ਵਾਲਾ ਹੈ। ਮਾਧਵ ਮਾਇਆ ਦਾ ਪਤੀ ਹੈ। ਕ੍ਰਿਸ਼ਨ ਕਹੀਏ ਕਾਲੇ ਰੰਗ ਕਰਕੇ ਕ੍ਰਿਸ਼ਨ ਰੂਪ ਹੈ। ਕ੍ਰਿਸ਼ਨ ਕਮਜ਼ੋਰੀ ਤੋਂ ਰਹਿਤ ਅਗਨੀ ਦੀ ਨਿਆਈ ਪ੍ਰਕਾਸ਼ ਰੂਪ ਹੈ। ਮੁਰਾਰੇ ਗੁਰ ਦੈਂਤ, ਜਿਹੜਾ ਮੁਰ ਦੈਂਤ ਨੂੰ ਤੂੰ ਮਾਰਨ ਵਾਲਾ ਹੈ। ਤੇ ਹੇ ਹਰੀ ਪਰਮੇਸ਼ਰ ਜੀ, ਤੂੰ ਜਗਦੀਸ਼ਰ ਜਗਤ ਦਾ ਈਸ਼ਵਰ ਰੂਪ ਹੈ, ਅਸੁਰ ਦੈਂਤਾਂ ਨੂੰ ਸੰਘਾਰੇ ਮਾਰਨ ਵਾਲਾ ਹੈ। ਜਗ ਜੀਵਨ ਅਬਿਨਾਸੀ ਠਾਕੁਰ, ਘਟ ਘਟ ਵਾਸੀ ਹੈ ਸੰਗਾ। ਹੇ ਪ੍ਰਭੂ, ਤੂੰ ਜਗਤ ਦਾ ਜੀਵਨ ਰੂਪ ਹੈ, ਅਬਿਨਾਸੀ ਨਾਸ਼ ਤੋਂ ਰਹਿਤ ਅਤੇ ਸਾਰਿਆਂ ਦਾ ਠਾਕੁਰ ਸੁਆਮੀ ਹੈ ਤੇ ਸਾਰੇ ਫਿਰ ਘਟ ਘਟ ਸਰੀਰਾਂ ਸਰੀਰਾਂ ਵਿੱਚ ਵਸਣ ਵਾਲਾ ਅਤੇ ਸਾਰਿਆਂ ਦਾ ਸੰਗਾ ਕਹੀਏ ਸਾਥੀ ਹੈ। ਧਰਣੀ ਧਰ ਈਸ ਨਰ ਸਿੰਘ ਨਾਰਾਇਣ, ਦਾੜਾ ਅਗਰੇ ਪ੍ਰਿਥਮ ਤਰਾਇਣ। ਹੇ ਪ੍ਰਭੂ, ਤੂੰ ਆਪ ਹੀ ਧਰਨੀ ਕਹੀਏ ਧਨੀ ਨੂੰ, ਧਰਤੀ ਨੂੰ ਆਸਰਾ ਦੇਣ ਵਾਲਾ ਈਸ਼ਰ ਰੂਪ ਹੈ। ਧਰਨੀ ਦੀ ਨਿਆਈ ਖਿਮਾ ਧਾਰਨ ਵਾਲਾ ਸਭਾ ਦਾ ਈਸ ਰਾਜਾ ਰੂਪ ਹੈ। ਆਪ ਹੀ ਹਰਨਾਕਸ਼ ਨੂੰ ਮਾਰ ਕੇ ਪ੍ਰਹਿਲਾਦ ਦੀ ਰੱਖਿਆ ਕਰਨ ਵਾਲਾ ਨਰਸਿੰਘ ਰੂਪ ਹੈ। ਸੋ ਤੂੰ ਆਪ ਹੀ ਵਰਾਹ ਸੂਰ ਰੂਪ ਹੋ ਕੇ ਆਪਣੀ ਦਾੜਾ, ਜਿਹੜੀਆਂ ਤੇਰੀਆਂ ਜਾੜਾਂ ਹਨ, ਅਗਰੇ ਅੱਗੇ ਪ੍ਰਿਥਮ ਧਰਤੀ ਨੂੰ ਧਰਾਇਣ ਰੱਖਣ ਵਾਲਾ ਅਥਵਾ ਕਾਲ ਰੂਪੀ ਜਾੜਾਂ ਦੇ ਅੱਗੇ ਸਾਰੀ ਪ੍ਰਿਥਵੀ ਭਾਵ ਸ੍ਰਿਸ਼ਟੀ ਨੂੰ ਰੱਖਣਾ ਕੀਤਾ ਹੈ, ਅਰਥਾਤ ਕਾਲ ਸਭ ਨੂੰ ਭਖਣ ਕਰੀ ਜਾ ਰਿਹਾ। ਬਾਵਨ ਰੂਪ ਕੀਆ ਤੁਧ ਕਰਤੇ, ਸਭ ਹੀ ਸੇਤੀ ਹੈ ਚੰਗਾ। ਹੇ ਕਰਤੇ ਕਰਤਾ ਪੁਰਖ, ਤੂੰ ਆਪ ਹੀ ਬਲ ਰਾਜੇ ਨੂੰ ਛਲਨ ਲਈ 52 ਅਵਤਾਰ ਦਾ ਰੂਪ ਧਾਰਨਾ ਕੀਤਾ ਹੈ। ਤੂੰ ਆਪ ਹੀ ਸਾਰਿਆਂ ਦੇ ਸੇਤੀ ਕੀਏ ਨਾਲੋਂ ਚੰਗਾ ਸ੍ਰੇਸ਼ਟ ਹੈ। ਜੋ 52 ਅਵਤਾਰ ਧਾਰਿਆ ਸੀ ਉਹ ਸਾਰਿਆਂ ਤੋਂ ਹੀ ਚੰਗਾ ਨਿੱਕਾ ਜਿਹਾ ਰੂਪ ਧਾਰਿਆ ਸੀ।
ਸ੍ਰੀ ਰਾਮ ਚੰਦ ਜਿਸ ਰੂਪ ਨ ਰੇਖਿਆ, ਬਨਵਾਲੀ ਚੱਕਰਪਾਣ ਦਰਸ ਅਨੂਪਿਆ। ਹੇ ਪ੍ਰਭੂ, ਜਿਸ ਆਪ ਜੀ ਦਾ ਕੋਈ ਰੂਪ ਤੇ ਰੇਖਿਆ ਲਕੀਰ ਨਹੀਂ ਹੈ, ਉਸਨੇ ਹੀ ਸ੍ਰੀ ਰਾਮਚੰਦਰ ਜੀ ਦਾ ਰੂਪ ਧਾਰਨਾ ਕੀਤਾ। ਬਨਵਾਲੀ ਬੈਜੰਤੀ ਮਾਲਾ ਨੂੰ ਪਹਿਰਨ ਵਾਲਾ ਹੈ ਵਾ ਸੰਸਾਰ ਬਨ ਦਾ ਵਾਲੀ ਹੈ। ਚੱਕਰ ਪਾਣ ਆਪਣੇ ਹੱਥ ਵਿੱਚ ਚੱਕਰ ਪਕੜਨ ਵਾਲਾ ਹੈ। ਕਾਲ ਰੂਪੀ ਚੱਕਰ ਆਪਣੇ ਹੱਥਾਂ ਵਿੱਚ ਭਾਵ ਹੁਕਮ ਵਿੱਚ ਰੱਖਿਆ ਹੋਇਆ। ਤੇਰਾ ਦਰਸ ਕੀਏ ਦਰਸ਼ਨ ਅਨੂਪਿਆ, ਉਪਮਾ ਤੋਂ ਰਹਿਤ ਹੈ। ਸਹਸ ਨੇਤਰ ਮੂਰਤ ਹੈ ਸਹਸਾ, ਇਕ ਦਾਤਾ ਸਭ ਹੈ ਮੰਗਾ। ਹੇ ਪ੍ਰਭੂ, ਤੇਰੇ ਸਰਗੁਣ ਸਰੂਪ ਦੇ ਸਹਿਸ ਹਜ਼ਾਰਾਂ ਹੀ ਨੇਤਰ ਹਨ ਅਤੇ ਸਰਗੁਣ ਸਰੂਪ ਦੀਆਂ ਹਜ਼ਾਰਾਂ ਹੀ ਮੂਰਤੀਆਂ ਸ਼ਕਲਾਂ ਹਨ। ਤੂੰ ਕਹਿੰਦੇ ਇੱਕੋ ਹੀ ਦਾਤਾ, ਦਾਤਾਂ ਦੇਣ ਵਾਲਾ, ਭਾਵ ਤੂੰ ਦਾਤਾਂ ਦੇਣ ਵਾਲਾ ਹੈ ਅਤੇ ਸਾਰੇ ਜੀਵ ਤੈਥੋਂ ਹੀ ਮੰਗਣ ਵਾਲੇ ਆ। ਭਗਤ ਵਸ਼ਲ ਅਨਾਥ ਹੈ ਨਾਥੇ, ਗੋਪੀਨਾਥ ਸਗਲ ਹੈ ਸਾਥੇ। ਹੇ ਪ੍ਰਭੂ, ਤੂੰ ਭਗਤੀ ਕਰਨ ਵਾਲਿਆਂ ਦਾ ਵਸ਼ਲ ਪਿਆਰਾ ਹੈ ਵਾ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ ਅਤੇ ਅਨਾਥ ਹੈ ਯਤੀਮਾਂ ਗਰੀਬਾਂ ਦਾ ਨਾਥੇ ਸੁਆਮੀ ਹੈ। ਤੂੰ ਵਾ ਅਨਾਥ ਹੈ ਨਾਥ ਹੈ, ਭਾਵ ਤੇਰਾ ਕੋਈ ਵੀ ਸੁਆਮੀ ਨਹੀਂ ਅਤੇ ਸਭ ਨੂੰ ਹੀ ਆਪਣੇ ਹੁਕਮ ਵਿੱਚ ਨਾਥ ਨੱਥਣ ਅਧੀਨ ਕਰਨ ਵਾਲਾ ਹੈ। ਗੋਪੀਨਾਥ ਗੋਪੀਆਂ ਦਾ ਨਾਥ ਸੁਆਮੀ ਹੈ। ਗੋ ਇੰਦਰੀਆਂ ਦਾ ਸਾਥੀ ਚੇਤਨ ਰੂਪੀ ਪੀ ਪਤੀ ਅਤੇ ਸਭ ਦਾ ਮਾਲਕ ਹੈ। ਪਾਤਸ਼ਾਹ ਫਰਮਾਉਂਦੇ ਆ, ਫਿਰ ਸਾਰਿਆਂ ਦੇ ਸਾਥੇ ਨਾਲ ਰਹਿਣ ਵਾਲਾ। ਬਾਸਦੇਵ ਨਿਰੰਜਨ ਦਾਤੇ, ਵਰਨ ਨ ਸਾਕੋ ਗੁਣ ਅੰਗਾ। ਹੇ ਨਿਰੰਜਨ ਸ਼ੁੱਧ ਸਰੂਪ ਦਾਤਾਰ ਪ੍ਰਭੂ, ਤੂੰ ਸਭ ਨੂੰ ਬਾਸਦੇਵ ਬਾਸਾ ਦੇਣ ਵਾਲਾ ਹੈ। ਬਾਸਦੇਵ ਭਾਵ ਬਾਸਦੇਵ ਦਾ ਪੁੱਤਰ ਕ੍ਰਿਸ਼ਨ ਰੂਪ ਹੈ। ਮੈਂ ਤੇਰੇ ਗੁਣਾਂ ਨੂੰ ਵਰਣਨ ਨਹੀਂ ਕਰ ਸਕਦਾ, ਤੂੰ ਸਭ ਦਾ ਅੰਗਾ ਪਿਆਰਾ ਹੈ। ਮੁਕੰਦ ਮਨੋਹਰ ਲਖਮੀ ਨਾਰਾਇਣ, ਦ੍ਰੋਪਦੀ ਲੱਜਾ ਨਿਵਾਰ ਉਧਾਰਣ। ਹੇ ਪ੍ਰਭੂ, ਮੁਕਤੀ ਦਾ ਦਾਤਾ ਹੈ, ਮਨੋਹਰ ਸੁੰਦਰ ਸਰੂਪ ਹੈ ਵਾ ਮਨ ਨੂੰ ਹਰਨ ਵਾਲਾ ਹੈ। ਲక్ష్ਮੀ ਨੂੰ ਅੰਗੀਕਾਰ ਕਰਨ ਕਰਕੇ ਵਿਸ਼ਨੂੰ ਰੂਪ ਵਿੱਚ ਤੇਰਾ ਲక్ష్ਮੀ ਨਾਰਾਇਣ ਨਾਮ ਹੈ। ਦ੍ਰੋਪਦੀ ਦੀ ਲੱਜਾ ਨਿਵਰਤ ਕਰਕੇ ਉਸ ਨੂੰ ਬਚਾਉਣ ਵਾਲਾ ਹੈ। ਭਾਵ ਜਦੋਂ ਦੁਰਯੋਧਨ ਦੀ ਸਭਾ ਵਿੱਚ ਦ੍ਰੋਪਦੀ ਦੇ ਬਸਤਰ ਉਤਾਰੇ ਜਾ ਰਹੇ ਸਨ, ਉਸ ਵੇਲੇ ਦ੍ਰੋਪਦੀ ਨੇ ਅਤਿਅੰਤ ਦੀਨ ਮਨ ਹੋ ਕਰਕੇ ਤੇਰਾ ਭਜਨ ਸਿਮਰਨ ਕੀਤਾ ਸੀ, ਤਦੋਂ ਤੈਨੂੰ ਯਾਦ ਕੀਤਾ ਸੀ, ਤਦੋਂ ਤੂੰ ਆਪ ਹੀ ਉਸ ਨੂੰ ਬੇਪਤੀ ਹੋਣ ਤੋਂ ਬਚਾ ਲਿਆ ਸੀ।
ਵਾ ਦਰੋਪਦੀ ਦੀ ਨਿਆਈ ਬ੍ਰਹਮਾਕਾਰ ਬਿਰਤੀ ਦੀ ਕਾਮ ਕ੍ਰੋਧ ਆਦਿ ਵਿਕਾਰਾਂ ਕਰਕੇ ਲੱਜਿਆ ਨੂੰ ਨਿਵਰਤ ਕਰਨ ਵਾਲਾ ਹੈ ਅਤੇ ਸ਼ਬਦ ਰੂਪੀ ਬਲ ਨਾਲ ਉਧਾਰ ਕਰਨ ਵਾਲਾ ਹੈ। ਕਮਲਾ ਕੰਤ ਕਰਹਿ ਕੰਤੂਹਲ ਆਨੰਦ ਬਿਨੋਦੀ ਨੇਹ ਸੰਗਾ। ਹੇ ਪ੍ਰਭੂ, ਤੂੰ ਕਮਲਾ ਲక్ష్ਮੀ ਦਾ ਕੰਤ ਪਤੀ ਹੋਣ ਕਰਕੇ ਤੇਰਾ ਕਮਲਾ ਕੰਤ ਵੀ ਨਾਮ ਹੈ। ਤੂੰ ਕੰਤੂਹਲ ਉਤਸ਼ਾਹਦਾਇਕ ਕੌਤਕ ਕਰਦਾ ਹੈ, ਆਨੰਦਦਾਇਕ ਬਿਨੋਦੀ ਅਚਰਜ ਕੌਤਕੀ ਅਤੇ ਨਿਸੰਗਾ ਅਸੰਗ ਰੂਪ ਹੈ। ਅਮੋਘ ਦਰਸ਼ਨ ਆਜੂਨੀ ਸੰਭਵ ਅਕਾਲ ਮੂਰਤ ਜਿਸ ਕਦੇ ਨਾਹੀ ਖਉ। ਤੇਰਾ ਦਰਸ਼ਨ ਦੀਦਾਰ ਅਮੋਘ ਸਫਲਾ ਹੈ। ਤੂੰ ਆਜੂਨੀ ਅਜਨਮਾ ਤੇ ਸੰਭਵ ਸੁਤੇ ਪ੍ਰਕਾਸ਼ ਰੂਪ ਹੈ। ਅਕਾਲ ਕਹੀਏ ਕਾਲ ਮੌਤ ਤੋਂ ਰਹਿਤ ਹਸਤੀ ਵਾਲਾ ਹੈ। ਮੂਰਤ ਮੇਰੀ ਮੂਲ ਨਾਮੇ ਮੇਰੀ ਤੇਰੇ ਨਾਲ ਰਤ ਪ੍ਰੀਤੀ ਹੈ। ਹੇ ਪ੍ਰਭੂ, ਜਿਸ ਤੇਰੇ ਸਰੂਪ ਦਾ ਕਦਾ ਚਿੱਤ ਵੀ ਖਉ ਨਾਸ਼ ਨਹੀਂ ਹੁੰਦਾ। ਅਬਿਨਾਸੀ ਅਬਗਤ ਅਗੋਚਰ ਸਭ ਕਿਛ ਤੁਝ ਹੀ ਹੈ ਲੱਗਾ। ਹੇ ਪ੍ਰਭੂ, ਤੂੰ ਅਬਿਨਾਸੀ ਨਾਸ਼ ਤੋਂ ਰਹਿਤ ਹੈ, ਅਬਗਤ ਵਿਅਕਤੀਗਤ ਤੋਂ ਵੀ ਰਹਿਤ ਹੈ, ਵਾ ਵਿਸ਼ੇਸ਼ ਕਰਕੇ ਗਿਆਨ ਸਰੂਪ ਹੈ, ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ। ਸਾਰਾ ਕੁਝ ਤੇਰੇ ਨਾਲ ਹੀ ਲੱਗਾ ਹੋਇਆ, ਭਾਵ ਤੇਰੇ ਹੀ ਆਸਰੇ ਹੈ। ਸ੍ਰੀ ਰੰਗ ਬੈਕੁੰਠ ਕੇ ਵਾਸੀ, ਮਛ ਕਛ ਕੂਰਮ ਆਗਿਆ ਔਤਰਾਸੀ। ਹੇ ਪ੍ਰਭੂ, ਸ੍ਰੀ ਰੰਗ ਤੂੰ ਲక్ష్ਮੀ ਨੂੰ ਆਨੰਦ ਦੇਣ ਵਾਲਾ ਹੈ। ਤੂੰ ਹੀ ਬੈਕੁੰਠ ਸਵਰਗ ਸੱਚਖੰਡ ਦੇ ਵਿੱਚ ਨਿਵਾਸ ਕਰਨ ਵਾਲਾ ਹੈ। ਬੈ ਜਿੱਥੇ ਦ્વੈਤ ਕੁੰਠ ਰੁਕ ਜਾਂਦੀ ਹੈ, ਉਸ ਅਦਵੈਤ ਸਰੂਪ ਬੈਕੁੰਠ ਵਿੱਚ ਵਸਣ ਵਾਲਾ ਹੈ। ਸੋ ਮਸਕਸ਼ ਜਿਹੜੇ ਕੂਰਮਾਦ ਤੇਰੀਆਂ ਆਗਿਆ ਰਜ਼ਾ ਵਿੱਚ ਹੀ ਔ ਤਰਾਸੀ ਕੀਏ ਅਵਤਾਰ ਹੋਏ ਆ। ਮਛ ਜਿਹੜਾ ਹੈ, ਇਹ ਬ੍ਰਹਮਾ ਜੀ ਦੇ ਪਾਸ ਇੱਕ ਸੰਖ ਸੀ, ਜਿਸ ਨੂੰ ਵਜਾ ਕੇ ਬ੍ਰਹਮਾ ਜੀ ਨੂੰ ਸਾਰੇ ਵੇਦ ਉਤਰਦੇ ਸਨ। ਇੱਕ ਦਿਨ ਬ੍ਰਹਮਾ ਜੀ ਸੁੱਤੇ ਪਏ ਸਨ, ਤਦੋਂ ਸੰਖਾਸੁਰ ਨਾਮੇ ਦੈਂਤ ਉਹ ਸੰਖ ਚੁੱਕ ਕੇ ਲੈ ਗਿਆ, ਸਮੁੰਦਰ ਵਿੱਚ ਉਹਨੇ ਚਲਾ ਕੇ ਮਾਰਿਆ ਤੇ ਉਹ ਤਦੋਂ ਬ੍ਰਹਮਾ ਨੂੰ ਕੋਈ ਵੇਦ ਸਫੁਰਨ ਨਾ ਹੋਵੇ। ਫਿਰ ਬ੍ਰਹਮਾ ਜੀ ਨੇ ਵਿਸ਼ਨੂੰ ਜੀ ਅੱਗੇ ਬੇਨਤੀ ਕੀਤੀ। ਫਿਰ ਵਿਸ਼ਨੂੰ ਭਗਵਾਨ ਨੇ ਆਪਣਾ ਪਹਿਲਾ ਮਛ ਅਵਤਾਰ ਧਾਰਨ ਕਰਕੇ ਸੰਖਾਸੁਰ ਦੈਂਤ ਨੂੰ ਮਾਰ ਕੇ ਉਹ ਵੇਦਾਂ ਦੀ ਧੁਨੀ ਵਾਲਾ ਸੰਖ ਬ੍ਰਹਮਾ ਜੀ ਨੂੰ ਲਿਆ ਕੇ ਦਿੱਤਾ। ਮਛ ਭਗਵਾਨ ਦਾ ਹੇਠਲਾ ਧੜ ਮਛ ਦਾ ਅਤੇ ਉੱਪਰਲਾ ਹਿੱਸਾ ਮਨੁੱਖ ਜਿਹਾ ਸੀ।
ਇਹ ਅਵਤਾਰ ਸਤਯੁਗ ਵਿੱਚ ਹੋਇਆ ਹੈ। ਜੈਸਾ ਕਿ ਸੰਖਾਸੁਰ ਮਾਰੇ ਬੇਦ ਉਧਾਰੇ, ਸਤਰ ਸੰਘਾਰੇ ਜਸ ਲੀਨੋ, ਦੇਵੇਸ ਬੁਲਾਇਓ ਰਾਜ ਬਿਠਾਇਓ, ਛਤਰ ਫਿਰਾਇਓ ਸੁਖ ਦੀਨੋ, ਕੋਟੰ ਬਜ ਬਾਜੇ ਸੁਰ ਸਭ ਗਾਜੇ, ਸੁਭ ਘਰ ਸਾਜੇ ਸੋਕ ਹਰੇ, ਦੇ ਕੋਟਕ ਦਸ਼ਨਾ ਕਰੋਰ ਪ੍ਰਦਖਨਾ, ਆਨ ਸੁਮਚ ਕੇ ਪਾਏ ਪਰੇ। ਸੋ ਕਛ ਜਿਹੜਾ ਹੈ ਇਹ ਭਾਗਵਤ ਪੁਰਾਣ ਵਿੱਚ ਕਥਾ ਹੈ ਕਿ ਜਿਸ ਸਮੇਂ ਦੇਵਤੇ ਅਤੇ ਦੈਂਤ ਖੀਰ ਸਮੁੰਦਰ ਰਿੜਕਣ ਲੱਗੇ, ਤਦੋਂ ਮਦਰਾਂਚਲ ਪਰਬਤ ਦੀ ਮਧਾਣੀ ਤੇ ਸ਼ੇਸ਼ਨਾਗ ਦਾ ਨੇਤਰਾ ਪਾਉਣਾ ਕੀਤਾ। ਪਰਬਤ ਦੀ ਮਧਾਣੀ ਭਾਰੀ ਹੋਣ ਕਰਕੇ ਥੱਲੇ ਨੂੰ ਧੱਸਦੀ ਜਾਂਦੀ। ਉਸ ਸਮੇਂ ਭਗਵਾਨ ਵਿਸ਼ਨੂੰ ਨੇ ਕਛ ਜਿਹੜਾ ਕਛੂ ਅਵਤਾਰ ਧਾਰਨ ਕਰਕੇ ਉਸ ਪਰਬਤ ਦੇ ਹੇਠਾਂ ਆਪਣੀ ਪਿੱਠ ਦੇਣਾ ਕੀਤੀ, ਜਿਸ ਤੋਂ ਸਮੁੰਦਰ ਰਿੜਕਣ ਦਾ ਕੰਮ ਆਸਾਨੀ ਨਾਲ ਹੋ ਗਿਆ ਸੀ। ਕੂਰਮ ਇਹ ਵੀ ਕਛੂ ਕੁੰਮੇ ਦਾ ਅਵਤਾਰ ਹੈ, ਜੋ ਪ੍ਰਿਥਵੀ ਦੇ ਹੇਠਾਂ ਆਪਣੀ ਪਿੱਠ ਦੇ ਕੇ ਬੈਠਾ ਹੋਇਆ ਮੰਨਿਆ ਜਾਂਦਾ। ਵਾ ਈਸ਼ਰ ਦਾ ਪਲੰਘ ਰੂਪ ਬਣਾਇਆ ਹੋਇਆ। ਵਾ ਕੂਰਮ ਪਦ ਦੇ ਹੋਰ ਵੀ ਅਰਥ ਕੀਤੇ ਜਾਂਦੇ ਆ, ਜਿਵੇਂ ਕੂਰਮ ਪ੍ਰਿਥਵੀ, ਕੂਰਮ ਵਿਸ਼ਨੂੰ ਦਾ ਇੱਕ ਅਵਤਾਰ ਹੈ। ਤੇ ਤੀਜੇ ਨੰਬਰ ਤੇ ਕੂਰਮ ਇੱਕ ਪੁਰਾਣ ਜਿਸ ਵਿੱਚ ਕਛੂ ਅਵਤਾਰ ਦੀ ਕਥਾ ਲਿਖੀ। ਚੌਥਾ ਕੂਰਮ ਇਸ ਨੂੰ ਵੀ ਕਿਹਾ ਜਾਂਦਾ, ਇੱਕ ਰਿਖੀ ਦਾ ਨਾਮ ਵੀ ਹੈ ਜਿਸ ਨੇ ਰਿਗ ਵੇਦ ਦੇ ਕਈ ਸੂਤਰਾਂ ਦਾ ਵਿਕਾਸ ਕੀਤਾ ਹੈ। ਸੋ ਪੰਜਵਾਂ ਕੂਰਮ ਇਹ ਵੀ ਕਿਹਾ ਜਾਂਦਾ ਕਿ ਇੱਕ ਪ੍ਰਕਾਰ ਦੀ ਵਾਯੂ ਜਿਸ ਨਾਲ ਨੇਤਰਾਂ ਦੀਆਂ ਇਹ ਪਲਕਾਂ ਖੁੱਲ੍ਹਦੀਆਂ। ਸੋ ਛੇਵਾਂ ਕੂਰਮ ਇਹ ਵੀ ਮੰਨਿਆ, ਨਾਭੀ ਚੱਕਰ ਦੇ ਕੋਲ ਇੱਕ ਨਾੜੀ ਆ ਜਿਸ ਦਾ ਸਿਰਾ ਪੁਰਸ਼ ਦੇ ਸੱਜੇ ਅੰਗੂਠੇ ਅਤੇ ਇਸਤਰੀ ਦੇ ਖੱਬੇ ਹੱਥ ਦੇ ਅੰਗੂਠੇ ਨਾਲ ਇਹ ਸੰਬੰਧ ਰੱਖਦਾ ਹੈ। ਇਸੇ ਤੋਂ ਵੈਦ ਰੋਗ ਦੀ ਪਛਾਣ ਕਰਦੇ ਆ। ਕੇਸਵ ਚਲਤ ਕਰਹਿ ਨਿਰਾਲੇ, ਕੀਤਾ ਲੋੜੈ ਸੋ ਹੋਏਗਾ। ਪਾਤਸ਼ਾਹ ਫਰਮਾਉਂਦੇ ਆ, ਹੇ ਕੇਸਵ, ਕੇਸਾਂ ਧਾਰੀ ਪਰਮੇਸ਼ਰ, ਵਾ ਕੇ ਪਾਣੀ ਵਿੱਚ ਸਭ ਸੈਨ ਕਰਨ ਵਾਲੇ ਕੇਸ਼ਵ, ਤੂੰ ਨਿਰਾਲੇ ਵਿਲੱਖਣ ਅਨੋਖੇ ਹੀ ਚਲਤ ਕੌਤਕ ਕਰਦਾ ਹੈ। ਜੋ ਕੁਝ ਤੂੰ ਲੋੜੈ ਚਾਹੁਣਾ ਕੀਤਾ ਹੈ ਉਹ ਹੀ ਹੋਏਗਾ ਹੁੰਦਾ। ਨਿਰਾਹਾਰੀ ਨਿਰਵੈਰ ਸਮਾਇਆ, ਧਾਰ ਖੇਲ ਚਤੁਰਭੁਜ ਕਹਾਇਆ। ਹੇ ਪ੍ਰਭੂ, ਤੂੰ ਨਿਰਾਹਾਰੀ ਆਹਾਰ ਕਰਨ ਤੋਂ ਬਿਨਾਂ ਹੈ, ਨਿਰਵੈਰ ਵੈਰ ਤੋਂ ਰਹਿਤ ਤੇ ਸਾਰੇ ਘਟਾਂ ਵਿੱਚ ਸਮਾਇਆ ਆ। ਇਹ ਸੰਸਾਰ ਰੂਪੀ ਖੇਡ ਨੂੰ ਧਾਰਨ ਕਰਕੇ ਆਪ ਹੀ ਚਤੁਰਭੁਜ ਚਾਰ ਬਾਹਾਂ ਵਾਲਾ ਵਿਸ਼ਨੂੰ ਅਖਵਾਇਆ ਹੈ। ਸਾਵਲ ਸੁੰਦਰ ਰੂਪ ਬਣਾਵਹਿ, ਬੇਣ ਸੁਨਤ ਸਭ ਮੋਹੈਗਾ। ਤੂੰ ਆਪ ਹੀ ਸਾਵਲੇ ਰੰਗ ਦਾ ਸੁੰਦਰ ਸੋਹਣਾ ਰੂਪ ਬਣਾਉਣਾ ਕਰਦਾ ਹੈ।
ਤੇਰੀ ਬੇਣ ਬਾਂਸਰੀ ਸ਼ਰਵਣ ਕਰਕੇ ਸਾਰੇ ਮੋਹੈਗਾ ਮੋਹਿਤ ਹੋ ਜਾਂਦੇ ਹਨ। ਤੇਰੀ ਸਤਿਨਾਮ ਰੂਪੀ ਸੁੰਦਰ ਬਾਣੀ ਨੂੰ ਸੁਣ ਕਰਕੇ ਸਾਰੀ ਸ੍ਰਿਸ਼ਟੀ ਮੋਹਿਤ ਹੋ ਜਾਂਦੀ ਹੈ। ਬਨਮਾਲਾ ਵਿਭੂਖਨ ਕਮਲ ਨੈਣ, ਸੁੰਦਰ ਕੁੰਡਲ ਮੁਕਟ ਬੈਨ। ਬਨਮਾਲਾ ਕਹੀਏ ਜੰਗਲੀ ਫੁੱਲਾਂ, ਕਲਪੱਤਰ ਬ੍ਰਿਛ ਦੇ ਫੁੱਲਾਂ ਦੀ ਮਾਲਾ ਦਾ ਵਿਭੂਖਨ ਗਹਿਣਾ ਪਹਿਰਨ ਵਾਲਾ ਹੈ। ਕਮਲ ਕਹੀਏ ਸਰੀਖੇ ਨੈਣ ਨੇਤਰਾਂ ਵਾਲਾ ਹੈ। ਵਨਸਪਤੀ ਰੂਪੀ ਵਨਸਾਲਾ ਪਹਿਰਨ ਵਾਲਾ ਹੈ। ਬਨ ਮਾਲਾ ਜੋ ਸੰਸਾਰ ਰੂਪੀ ਬਨ ਹੈ, ਇਸ ਨੂੰ ਮਾਇਆ ਵਿੱਚ ਲਾਇਆ ਹੋਇਆ ਹੈ। ਸਾਰਿਆਂ ਵਿੱਚ ਗਹਿਣਾ ਰੂਪ ਹੈ, ਕਮਲ ਦੀ ਨਿਆਈ ਨਿਰਲੇਪ ਹੈ ਅਤੇ ਸਭ ਦਾ ਨੈਣ ਭਾਵ ਦ੍ਰਿਸ਼ਟਾ ਰੂਪ ਹੈ। ਤੇਰੇ ਸੋਹਣੇ ਕੁੰਡਲ ਪਹਿਨੇ ਹੋਏ ਹਨ, ਸਿਰ ਉੱਪਰ ਮੁਕਟ ਅਤੇ ਬੈਨ ਗਰੜ ਦੀ ਅਸਵਾਰੀ ਹੈ। ਸੰਖ ਚਕਰ ਗਦਾ ਹੈ ਧਾਰੀ, ਸੰਖ ਚੱਕਰ ਗਦਾ ਹੈ ਧਾਰੀ, ਮਹਾਸਾਰਥੀ ਸਤਸੰਗਾ। ਹੇ ਪ੍ਰਭੂ, ਤੂੰ ਸਰਗੁਣ ਸਰੂਪ ਧਾਰ ਕੇ ਹੱਥਾਂ ਵਿੱਚ ਸੰਖ, ਚੱਕਰ ਅਤੇ ਗਦਾ ਗੁਰਜਾਦ ਸ਼ਸਤਰਾਂ ਨੂੰ ਧਾਰਨਾ ਕੀਤਾ ਹੈ। ਅਰਜਨ ਦਾ ਮਹਾ ਵੱਡੇ ਬਲ ਵਾਲਾ ਸਾਰਥੀ ਰਥਵਾਹੀ ਹੈ, ਸਤ ਸਰੂਪ ਹੈ ਅਤੇ ਸਾਰਿਆਂ ਦਾ ਸੰਗੀ ਹੈ। ਪੀਤ ਪੀਤੰਬਰ ਤ੍ਰਿਭਵਨ ਧਣੀ, ਜਗਨਨਾਥ ਗੋਪਾਲ ਮੁਖ ਭਣੀ। ਪੀਤ ਪੀਤੰਬਰ ਪੀਲੇ ਪੀਲੇ ਬਸਤਰਾਂ ਵਾਲਾ ਕ੍ਰਿਸ਼ਨ ਰੂਪ ਹੈ, ਪ੍ਰੀਤੀ ਰੂਪੀ ਪੀਲੇ ਬਸਤਰਾਂ ਨੂੰ ਧਾਰਨ ਵਾਲਾ ਹੈ ਅਤੇ ਤ੍ਰਿਭਵਨ ਤਿੰਨਾਂ ਲੋਕਾਂ ਦਾ ਧਣੀ ਮਾਲਕ ਹੈ। ਜਗਨਨਾਥ ਜਗਤ ਦਾ ਸੁਆਮੀ ਹੈ, ਗੋਪਾਲ ਪ੍ਰਿਥਵੀ ਦਾ ਪਾਲਕ ਹੈ। ਮੈਂ ਆਪਣੇ ਮੁਖ ਮੂੰਹ ਦੁਆਰਾ ਤੇਰਾ ਜਸ ਭਣੀ ਕਹੀਏ ਉਚਾਰਦਾ ਰਹਾਂ। ਸਾਰਿੰਗ ਧਰ ਭਗਵਾਨ ਬੀਠਲਾ, ਮੈਂ ਗਣਤ ਨ ਆਵੈ ਸਰਬੰਗਾ। ਸਾਰੰਗ ਧਰ, ਸਾਰੰਗ ਗੈਂਡੇ ਦੇ ਸਿੰਗਾਂ ਦੇ ਧਨੁੱਖ ਨੂੰ ਹੱਥਾਂ ਵਿੱਚ ਧਾਰਨ ਵਾਲਾ ਹੈ। ਵਾ ਜਿਵੇਂ ਸਾਰੰਗ ਪਪੀਹਾ ਸਵੰਤੀ ਬੂੰਦ ਨੂੰ ਧਾਰਨ ਕਰਦਾ ਹੈ, ਇਉਂ ਤੂੰ ਭਗਤਾਂ ਦੀ ਪ੍ਰੀਤੀ ਰੂਪ ਸਵੰਤੀ ਬੂੰਦ ਨੂੰ ਧਾਰਨ ਵਾਲਾ ਹੈ। ਸਾਰੇ ਅੰਗਾਂ ਵਿੱਚ ਸ੍ਰੇਸ਼ਟਤਾਈ ਧਾਰਨ ਵਾਲਾ ਹੈ। ਖਟ ਭਗਾਂ ਸੰਪੰਨ ਹੋਣ ਕਰਕੇ ਭਗਵਾਨ ਹੈ। ਬੀਠਲਾ ਬਿਠਲ ਰੂਪ ਹੈ। ਬੀ ਠ ਲ ਉਤਪਤੀ ਠੋ ਸਥਿਤੀ ਅਤੇ ਲਾ ਲੈਤਾ ਕਰਨ ਵਾਲਾ ਹੈ। ਮੇਰੇ ਕੋਲੋਂ ਤੇਰੇ ਸਰਬੰਗਾ ਸਾਰੇ ਅੰਗਾਂ ਭਾਵ ਸਾਰੇ ਗੁਣ ਗਿਣਤੀ ਵਿੱਚ ਨਹੀਂ ਆਉਂਦੇ। ਨਿਹਕੰਟਕ ਨਿਹਕੇਵਲ ਕਹੀਐ, ਧਨੰਜੈ ਜਲ ਥਲ ਹੈ ਮਹੀਐ। ਹੇ ਪ੍ਰਭੂ, ਤੂੰ ਨਿਹਕੰਟਕ ਨਿਰਵੈਰ ਨਿਹਕੇਵਲ ਸ਼ੁੱਧ ਸਰੂਪ ਨਿਸ਼ਚੈ ਕਰਕੇ ਕੇਵਲ ਮੁਕਤ ਸਰੂਪ ਕਹਿਆ ਜਾਂਦਾ ਹੈ। ਧਨੰਜੈ ਕਹੀਏ ਧਨੁੱਖ ਕਰਕੇ ਜੈ ਕਰਨ ਵਾਲਾ, ਅਰਜਨ ਨਰ ਅਵਤਾਰ ਸੀ। ਵਾ ਸਾਰੇ ਧਨ ਨੂੰ ਜਿੱਤਣ ਵਾਲਾ, ਸਭ ਦੇ ਪ੍ਰੇਮ ਮਨ ਰੂਪੀ ਧਨ ਨੂੰ ਜਿੱਤਣ ਵਾਲਾ ਹੈ ਅਤੇ ਜਲ ਤਰਲ ਥਾਵਾਂ, ਤਰਲ ਥਾਵਾਂ ਤੇ ਥਲ ਖੁਸ਼ਕ ਥਾਵਾਂ ਮਹੀਏ ਵਿੱਚ ਵਿਆਪਕ ਹੈ, ਮਹੀਏ ਪ੍ਰਿਥਵੀ ਵਿੱਚ ਵੀ ਵਿਆਪਕ ਹੈ। ਮਿਰਤ ਲੋਕ ਪਇਆਲ ਸਮੀਪਤ ਅਸਥਿਰ ਥਾਨ ਜਿਸ ਹੈ ਅਭਗਾ। ਮਿਰਤ ਲੋਕ, ਮਾਤ ਲੋਕ ਅਤੇ ਪਇਆਲ ਪਤਾਲ ਲੋਕ ਵਿੱਚ ਸਭ ਜੀਵਾਂ ਦੇ ਸਮੀਪਤ ਨੇੜੇ ਹੋ ਕੇ ਵਸਦਾ। ਆਪ ਜੀ ਦਾ ਸਰੂਪ ਬੈਕੁੰਠ ਰੂਪ ਥਾਂ ਜਿਹੜਾ ਹੈ ਸਥਿਤ ਰਹਿਣ ਵਾਲਾ ਅਤੇ ਅਭਗਾ ਅਭੰਗ ਨਾਸ਼ ਤੋਂ ਰਹਿਤ ਹੈ। ਪਤਿਤ ਪਾਵਨ ਦੁਖ ਭੈ ਭੰਜਨ ਅਹੰਕਾਰ ਨਿਵਾਰਣ ਹੈ ਭਵ ਖੰਡਨ। ਹੇ ਪ੍ਰਭੂ, ਤੂੰ ਪਤਿਤ ਪਾਪੀਆਂ ਨੂੰ ਪਾਵਨ ਪਵਿੱਤਰ ਹਿਰਦੇ ਵਾਲੇ ਕਰਨ ਵਾਲਾ ਹੈ, ਸਾਰੇ ਦੁੱਖ ਕਸ਼ਟ ਅਤੇ ਭੈ ਡਰਾਂ ਨੂੰ ਭੰਜਨ ਨਾਸ਼ ਕਰਨ ਵਾਲਾ ਹੈ, ਅਹੰਕਾਰ ਹਉਮੈ ਦੀ ਨਿਵਾਰਣ ਨਿਵਰਤੀ ਕਰਨ ਵਾਲਾ ਹੈ, ਭਾਵ ਜੰਮਣ ਮਰਨ ਸੰਸਾਰ ਨੂੰ ਖੰਡਨ ਨਾਸ਼ ਕਰਨ ਵਾਲਾ ਹੈ। ਭਗਤੀ ਤੋਖਿਤ ਦੀਨ ਕਿਰਪਾਲਾ ਗੁਣੇ ਨ ਕਿਤ ਹੀ ਹੈ ਪਿਗਾ। ਹੇ ਪ੍ਰਭੂ, ਤੂੰ ਭਗਤੀ ਬੰਦਗੀ ਕਰਕੇ ਤੋਖਿਤ ਪ੍ਰਸੰਨ ਹੁੰਦਾ ਹੈ, ਦੀਨ ਗਰੀਬਾਂ ਉੱਪਰ ਕਿਰਪਾਲਾ ਮਿਹਰਬਾਨ ਹੁੰਦਾ, ਕਿਤ ਹੀ ਕਹੀਏ ਕਿਸੇ ਹੋਰ ਗੁਣ ਕਰਕੇ ਤੂੰ ਪਿਗਾ ਭਿੱਜਦਾ ਨਹੀਂ। ਨਿਰੰਕਾਰ ਅਛਲ ਅਡੋਲੋ ਜੋਤ ਸਰੂਪੀ ਸਭ ਜਗ ਮੌਲੋ। ਹੇ ਪ੍ਰਭੂ, ਤੂੰ ਨਿਰੰਕਾਰ ਮਾਇਕੀ ਆਕਾਰਾਂ ਤੋਂ ਰਹਿਤ, ਅਛਲ ਛਲਣ ਤੋਂ ਰਹਿਤ, ਅਡੋਲੋ ਡੋਲਣ ਤੋਂ ਰਹਿਤ ਹੈ, ਜੋਤ ਸਰੂਪੀ ਜੋਤ ਪ੍ਰਕਾਸ਼ ਸਰੂਪ ਹੈ ਅਤੇ ਸਾਰੇ ਜੱਗ ਸੰਸਾਰ ਨੂੰ ਮੌਲੋ ਖਿਡਾਉਣੇ ਵਾਲਾ ਹੈ। ਸੋ ਮਿਲੈ ਜਿਸ ਆਪ ਮਿਲਾਏ, ਆਪੋ ਕੋਇ ਨ ਪਾਵੈਗਾ। ਹੇ ਪ੍ਰਭੂ, ਤੇਰੇ ਨਾਲ ਉਹ ਹੀ ਮਿਲਦਾ ਜਿਸ ਨੂੰ ਤੂੰ ਆਪ ਆਪਣੇ ਨਾਲ ਮਿਲਾਉਣਾ ਕਰਦਾ, ਆਪਣੇ ਆਪ ਤੇਰੇ ਸਰੂਪ ਨੂੰ ਕੋਈ ਵੀ ਨਹੀਂ ਪਾ ਸਕਦਾ। ਆਪੇ ਗੋਪੀ ਆਪੇ ਕਾਨਾ, ਆਪੇ ਗਊ ਚਰਾਵੈ ਬਾਨਾ। ਤੂੰ ਪ੍ਰਹੇ ਪ੍ਰਭੂ, ਤੂੰ ਆਪ ਹੀ ਗੋਪੀ ਗਵਾਲਣਾ ਰੂਪ ਹੈ, ਆਪ ਹੀ ਕਾਨਾ ਕ੍ਰਿਸ਼ਨ ਰੂਪ ਹੈ, ਆਪ ਹੀ ਇੰਦਰੀਆਂ ਰੂਪੀ ਗਵਾਲਣਾ ਰੂਪ, ਆਪ ਹੀ ਅੰਤঃਕਰਨ ਰੂਪੀ ਕਾਨਾ ਕ੍ਰਿਸ਼ਨ ਰੂਪ ਹੈ, ਆਪ ਹੀ ਬਿਰਤੀਆਂ ਰੂਪ ਗਵਾਲਣ ਹੈ, ਆਪ ਹੀ ਚੇਤਨ ਸਰੂਪ ਭਿੰਨ ਹੋ ਕੇ ਚੇਸ਼ਟਾ ਕਰਾਉਣ ਵਾਲਾ ਹੈ, ਆਪ ਹੀ ਬਾਨਾ ਜੰਗਲ ਵਿੱਚ ਗਊ ਗਾਵਾਂ ਨੂੰ ਚਰਾਉਣ ਵਾਲਾ, ਆਪ ਹੀ ਬਿਰਤੀ ਰੂਪੀ ਗਾਈਆਂ ਨੂੰ ਸਤਸੰਗਤ ਰੂਪੀ ਬਨ ਵਿੱਚ ਸ਼ੁਭ ਗੁਣਾ ਰੂਪੀ ਘਾਹ ਚਰਾਉਣ ਵਾਲਾ ਹੈ। ਆਪ ਉਪਾਵਹਿ ਆਪ ਖਪਾਵਹਿ, ਤੁਧ ਲੇਪ ਨਹੀਂ ਇਕ ਤਿਲ ਰੰਗਾ। ਹੇ ਪ੍ਰਭੂ, ਤੂੰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਆਪ ਹੀ ਖਪਾਵੈ ਨਾਸ਼ ਕਰਦਾ ਹੈ, ਆਪ ਹੀ ਮਹਾਤਮਾ ਦੇ ਹਿਰਦਿਆਂ ਅੰਦਰ ਗਿਆਨ ਪੈਦਾ ਕਰਦਾ, ਆਪ ਹੀ ਅਗਿਆਨ ਨੂੰ ਖਪਾਉਂਦਾ ਹੈ। ਪਰ ਤੂੰ ਇੱਕ ਤਿਲ ਰੰਚਕ ਮਾਤਰ ਵੀ ਰੰਗਾ ਤਮਾਸ਼ਿਆਂ ਆਦਿ ਵਿੱਚ ਲਿਪਾਏਮਾਨ ਨਹੀਂ ਹੁੰਦਾ।
ਏਕ ਜੀਹ ਗੁਣ ਕਵਨ ਬਖਾਨੈ, ਸਹਿਸ ਫਨੀ ਸੇਖ ਅੰਤ ਨ ਜਾਣੈ। ਹੇ ਪ੍ਰਭੂ, ਮੇਰੀ ਇੱਕ ਜੀਭ ਤੇਰੇ ਕਿਹੜੇ ਕਿਹੜੇ ਗੁਣ ਕਥਨ ਕਰ ਸਕਦੀ ਹੈ? ਭਾਵ ਤੇਰੇ ਬੇਅੰਤ ਗੁਣ ਹਨ। ਹਜ਼ਾਰਾਂ ਫਨੀ ਫਨਾਂ ਵਾਲਾ ਸੇਖ ਨਾਗ ਵੀ ਤੇਰੇ ਗੁਣਾਂ ਨਾਮਾਂ ਦਾ ਅੰਤ ਅਖੀਰ ਨਹੀਂ ਜਾਣ ਸਕਦਾ। ਨਵਤਨ ਨਾਮ ਜਪੈ ਦਿਨ ਰਾਤੀ, ਇੱਕ ਗੁਣ ਨਾਹੀ ਪ੍ਰਭ ਕਹਿ ਸੰਗਾ। ਉਹ ਸ਼ੇਸ਼ ਨਾਗ ਦਿਨ ਰਾਤ ਤੇਰੇ ਨਵੇਂ ਤੋਂ ਨਵੇਂ ਨਾਮ ਜਪਦਾ। ਹੇ ਪਰਮੇਸ਼ਰ, ਉਹ ਫੇਰ ਵੀ ਤੇਰਾ ਇੱਕ ਗੁਣ ਜਿਹੜਾ ਹੈ ਉਹ ਨਹੀਂ ਕਹਿ ਸਕਦਾ, ਆਖ ਸਕਦਾ। ਓਟ ਗਹੀ ਜਗਤ ਪਿਤ ਸਰਣ ਆਇਆ, ਓਟ ਗਹੀ ਜਗਤ ਪਿਤ ਸਰਣ ਆਇਆ, ਭੈ ਭਿਆਨਕ ਜਮਦੂਤ ਦੁੱਤਰ ਹੈ ਮਾਇਆ। ਜਗਤ ਸੰਸਾਰ ਦੇ ਪਿਤ ਪਿਤਾ ਸਰੂਪ ਮੈਂ ਸਰੀਰ ਕਰਕੇ ਤੇਰੀ ਸ਼ਰਨ ਵਿੱਚ ਆਇਆ ਅਤੇ ਮਨ ਕਰਕੇ ਵੀ ਮੈਂ ਤੇਰੀ ਓਟ ਟੇਕ ਗਹੀ ਗ੍ਰਹਿਣ ਕੀਤੀ ਹੈ, ਕਿਉਂਕਿ ਭਿਆਨਕ ਡਰਾਉਣੇ ਭੈ ਦੇਣ ਵਾਲੇ ਜਮਦੂਤ ਬਹੁਤ ਡਰ ਦਿੰਦੇ ਹਨ ਅਤੇ ਮਾਇਆ ਰੂਪੀ ਨਦੀ ਦੁੱਤਰ ਤਰਨੀ ਬਹੁਤ ਔਖੀ ਕਠਨ ਹੈ। ਹੋਹੁ ਕਿਰਪਾਲ ਇੱਛਾ ਕਰ ਰਾਖੋ, ਸਾਧ ਸੰਤਨ ਕੈ ਸੰਗ ਸੰਗਾ। ਹੇ ਪ੍ਰਭੂ, ਤੂੰ ਕਿਰਪਾਲੂ ਮਿਹਰਬਾਨ ਹੋਣਾ ਕਰ, ਆਪਣੀ ਇੱਛਾ ਕਰਕੇ ਮੈਨੂੰ ਬਚਾ ਕੇ ਰੱਖਣਾ ਕਰ ਅਤੇ ਸ੍ਰੇਸ਼ਟ ਸੰਤ ਜਨਾਂ ਦੇ ਸੰਗਾ ਸਾਥ ਸੰਗਤ ਦੇ ਨਾਲ ਮੇਲਣਾ ਕਰ। ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਇਕ ਮਾਂਗੋ ਦਾਨ ਗੋਬਿੰਦ ਸੰਤ ਰੇਨਾ। ਪ੍ਰਤੱਖ ਦ੍ਰਿਸ਼ਟਮਾਨ ਦਿਸਣ ਵਾਲਾ ਪਦਾਰਥ ਸੰਸਾਰ ਸਾਰਾ ਹੀ ਮਥੇਨਾ ਮਿਥਿਆ ਰੂਪ ਝੂਠਾ ਨਾਸ਼ਵੰਤ ਹੈ। ਇਸ ਲਈ ਹੇ ਗੋਬਿੰਦ ਪਰਮੇਸ਼ਰ, ਮੈਂ ਤੇਰੇ ਪਾਸੋਂ ਤੇਰੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਚਰਨ ਰੇਨਾ ਧੂੜੀ ਦਾ ਦਾਨ ਮੰਗਦਾ ਹਾਂ। ਮਸਤਕ ਲਾਇ ਪਰਮ ਪਦ ਪਾਵੋ, ਜਿਸ ਪ੍ਰਾਪਤ ਸੋ ਪਾਵੈਗਾ। ਉਸ ਧੂੜੀ ਨੂੰ ਮੈਂ ਆਪਣੇ ਮਸਤਕ ਮੱਥੇ ਉੱਪਰ ਲਾ ਕੇ ਪਰਮ ਪਦ ਵੱਡੀ ਪਦਵੀ ਭਾਵ ਕੇਵਲ ਮੋਖ ਨੂੰ ਪਾਉਣਾ ਕਰਾਂ। ਪਰ ਜਿਸ ਦੇ ਭਾਗਾਂ ਵਿੱਚ ਇਹ ਚਰਨ ਧੂੜੀ ਦੀ ਪ੍ਰਾਪਤੀ ਲਿਖੀ ਹੈ, ਉਹ ਹੀ ਪਾਵੇਗਾ, ਪਾਉਣਾ ਕਰਦਾ ਹੈ। ਜਿਨ ਕੋ ਕਿਰਪਾ ਕਰੀ ਸੁਖ ਦਾਤੇ, ਤਿਨ ਸਾਧੂ ਚਰਨ ਲੈ ਹਿਰਦੈ ਪਰਾਤੇ। ਹੇ ਸੁੱਖਾਂ ਦੇ ਦੇਣ ਵਾਲੇ ਪ੍ਰਭੂ, ਜਿਨ੍ਹਾਂ ਦੇ ਉੱਪਰ ਤੂੰ ਆਪਣੀ ਮਿਹਰ ਕਿਰਪਾ ਕੀਤੀ ਹੈ, ਉਹਨਾਂ ਨੇ ਸਾਧ ਸੰਤ ਜਨਾਂ ਦੇ ਚਰਨਾਂ ਦੀ ਧੂੜੀ ਲੈ ਕੇ ਆਪਣੇ ਹਿਰਦੇ ਵਿੱਚ ਪਰਾਤੇ ਪਰੋ ਲਈ ਹੈ। ਉਹਨਾਂ ਨੇ ਸਾਧੂਆਂ ਦੇ ਚਰਨਾਂ ਦੀ ਸ਼ਰਧਾ ਰੂਪੀ ਧੂੜੀ ਨੂੰ ਆਪਣੇ ਹਿਰਦੇ ਵਿੱਚ ਪਰੋਇਆ ਹੈ।
ਸਗਲ ਨਾਮ ਨਿਧਾਨ ਤਿਨ ਪਾਇਆ, ਅਨਹਦ ਸ਼ਬਦ ਮਨ ਵਾਜੰਗਾ। ਉਹਨਾਂ ਨੇ ਕਹਿੰਦੇ ਸਾਰੇ ਨਿਧਾਨ ਖਜ਼ਾਨਿਆਂ ਤੋਂ ਸ੍ਰੇਸ਼ਟ ਨਾਮ ਦਾ ਖਜ਼ਾਨਾ ਪਾ ਲਿਆ ਹੈ ਅਤੇ ਉਹਨਾਂ ਦੇ ਮਨ ਹਿਰਦੇ ਵਿੱਚ ਹੱਦ ਤੋਂ ਰਹਿਤ ਇੱਕ ਰਸ ਬ੍ਰਹਮ ਅਜਪਾ ਜਾਪ ਵਾਜੰਗਾ ਵੱਜਦਾ ਪ੍ਰਗਟ ਹੋ ਜਾਂਦਾ ਹੈ। ਕਿਰਤਮ ਨਾਮ ਕਥੇ ਤੇਰੇ ਜੇਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਹੇ ਪ੍ਰਭੂ, ਅਸਾਂ ਨੇ ਤੇਰੇ ਕਿਰਤਮ ਕੰਮਾਂ ਕਰਕੇ, ਗੁਣਾਂ ਕਰਕੇ ਪਏ ਹੋਏ ਕਲਪਤ ਨਾਮ ਹੀ ਜਿਹਬਾ ਰਸਨਾ ਨਾਲ ਕਥਨ ਕੀਤੇ ਆ, ਪਰ ਤੇਰਾ ਸਤ ਨਾਮ ਸੱਚਾ ਨਾਮ ਹੀ ਪਰਾ ਉਤਕ੍ਰਿਸ਼ਟ ਤੇ ਪੂਰਬਲਾ ਅਨਾਦ ਕਾਲ ਹੈ। ਕਿਰਤਮ ਨਾਮ, ਇਹਨਾਂ ਨਾਮਾਂ ਦੀ ਵਿਚਾਰ ਪਿੱਛੇ ਆਪਾਂ ਜੋ 1078 ਅੰਗ ਉੱਪਰ ਸਿਮਰੈ ਧਰਤੀ ਅਰ ਆਕਾਸ਼ਾ ਵਾਲੀ ਪੰਕਤੀ ਦੀ ਵਿਆਖਿਆ ਵਿੱਚ ਕਰ ਆਏ ਹਾਂ। ਕਹੋ ਨਾਨਕ ਭਗਤ ਪਏ ਸਰਣਾਈ, ਦੇਹੁ ਦਰਸ ਮਨ ਰੰਗ ਲੱਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਤੇਰੇ ਭਗਤ ਸੇਵਕ ਜਨ ਤੇਰੀ ਸ਼ਰਨ ਵਿੱਚ ਪਏ ਹੋਏ ਹਨ, ਤੂੰ ਉਹਨਾਂ ਦੀ ਇੱਛਾ ਪੂਰੀ ਕਰਦਾ ਹੈ। ਮੇਰੇ ਵੀ ਮਨ ਹਿਰਦੇ ਵਿੱਚ ਤੇਰਾ ਰੰਗ ਪ੍ਰੇਮ ਲੱਗਾ ਹੋਇਆ, ਇਸ ਲਈ ਤੂੰ ਆਪਣਾ ਦਰਸ਼ਨ ਦੇਣਾ ਕਰ। ਤੇਰੀ ਗਤ ਮਿਤ ਤੂੰ ਹੈ ਜਾਣ ਹੈ, ਤੂੰ ਆਪੇ ਕਥੈ ਤੈ ਆਪ ਵਖਾਣ ਹੈ। ਹੇ ਪ੍ਰਭੂ, ਤੇਰੀ ਗਤ ਪ੍ਰਾਪਤੀ ਦੀ ਮਿੱਤ ਮਰਿਆਦਾ ਤੂੰ ਆਪ ਹੀ ਜਾਣਦਾ ਹੈ, ਤੂੰ ਆਪ ਹੀ ਗੁਰੂ ਸਰੂਪ ਹੋ ਕੇ ਉਪਦੇਸ਼ ਕਥਨ ਕਰਦਾ ਹੈ ਅਤੇ ਆਪ ਹੀ ਉਸ ਕਹੇ ਹੋਏ ਦਾ ਵਖਾਣੇ ਵਖਿਆਣ ਕਰਦਾ। ਨਾਨਕ ਦਾਸ ਦਾਸਨ ਕੋ ਕਰੀਅਹੁ, ਹਰ ਭਾਵੈ ਦਾਸਾ ਰਾਖ ਸੰਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਮੈਨੂੰ ਆਪਣੇ ਦਾਸਣ ਸੇਵਕਾਂ ਦਾ ਦਾਸ ਸੇਵਕ ਬਣਾਉਣਾ ਕਰ। ਹੇ ਹਰੀ, ਜੇ ਤੈਨੂੰ ਭਾ ਜਾਵੇ ਤਾਂ ਮੈਨੂੰ ਆਪਣੇ ਸੇਵਕਾਂ ਦੇ ਸੰਗਾ ਨਾਲ ਰੱਖਣਾ ਕਰ। ਵਾਹਿਗੁਰੂ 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 ਵਾਹਿਗੁਰੂ।
Waheguru, Waheguru, Waheguru. Waheguru ji ਕਾ khalsa, waheguru ਜੀ ਕੀ ਫਤਿਹ।